ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਪੰਜਾਬੀ ਦਾ ਕੁਆਲੀਫਾਈ ਨੇਚਰ ਦਾ ਐਗਜ਼ਾਮ ਹੈ, ਉਸ ਦੇ ਵਿੱਚ ਕਾਫੀ ਚੀਜ਼ਾਂ ਕਹੀਆਂ ਗਈਆਂ ਹਨ ਸਾਨੂੰ, ਤਾਂ ਉਸ ਦੇ ਸਿਲੇਬਸ ਬਾਰੇ ਵੀ ਆਪਾਂ ਗੱਲ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗਾ। ਬਟ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਵੀਡੀਓਜ਼ ਪੇਪਰ A ਦੀਆਂ ਮੈਂ ਤੁਹਾਨੂੰ ਦੇ ਚੁੱਕਾ ਹਾਂ, ਉਹਨਾਂ ਨੂੰ ਪਲੇਲਿਸਟ ਵਿੱਚ ਜਾ ਕੇ ਜ਼ਰੂਰ ਦੇਖਣਾ ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਰਹਿਣ ਵਾਲੀਆਂ ਹਨ ਤੁਹਾਡੇ ਲਈ, ਕਿਉਂਕਿ ਉਹਨਾਂ ਦੇ ਵਿੱਚੋਂ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਹੀ ਜਾਂਦੇ ਹਨ, ਇਹ ਨਹੀਂ ਕਿ ਉਹਨਾਂ ਵਿੱਚੋਂ ਨਹੀਂ ਪੁੱਛਿਆ ਜਾਂਦਾ। ਤਾਂ ਦੋਸਤੋ, ਅੱਜ ਦਾ ਟੌਪਿਕ ਹੈ ਜੋ ਦੇਸੀ ਮਹੀਨੇ ਹੈ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹੁਣ ਦੋਸਤੋ, ਇਹਨਾਂ ਦੀ ਗੱਲ ਕਿੱਥੇ ਨਹੀਂ ਹੁੰਦੀ। ਕੁਐਸਚਨ ਪੁੱਛਣ ਦਾ ਨਜ਼ਰੀਆ ਐਗਜ਼ਾਮੀਨਰ ਦਾ ਵੱਖੋ ਵੱਖ ਹੁੰਦਾ ਹੈ, ਭਾਵੇਂ ਤਾਂ ਉਹ ਮੇਲਿਆਂ ਤਿਉਹਾਰਾਂ ਦਾ ਕੀ ਆ ਪੁੱਛ ਲਵੇ ਦੇਸੀ ਮਹੀਨਾ ਕਿਹੜੇ ਮਹੀਨੇ ਇਹ ਹੁੰਦਾ ਹੈ, ਉਹ ਤੁਹਾਡੇ ਪੇਪਰ ਬੀ ਦੇ ਲਈ ਵੀ ਇੰਪੋਰਟੈਂਟ ਹੈ। ਚਾਹੇ ਉਹ ਕ੍ਰੋਨੋਲੋਜੀਕਲ ਦੇ ਵਿੱਚ, ਮਤਲਬ ਕਿ ਕਰਮਵਾਰ ਦੇ ਵਿੱਚ ਪੁੱਛ ਲਵੇ ਦੇਸੀ ਮਹੀਨੇ, ਭਾਵੇਂ ਉਹ ਅੱਗਿਓਂ ਪਿੱਛੇ ਨੂੰ ਪੁੱਛ ਲਵੇ, ਭਾਵੇਂ ਉਹ ਪਿੱਛੇ ਤੋਂ ਅੱਗੇ ਵੱਲ ਨੂੰ ਪੁੱਛ ਲਵੇ। ਤਾਂ ਦੋਸਤੋ, ਤੁਹਾਨੂੰ ਉਹ ਵੀ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਪੇਪਰ A ਪਾਸ ਕਰਨਾ ਹੈ। ਤਾਂ ਦੋਸਤੋ, ਆਪਾਂ ਗੱਲ ਅੱਜ ਥਿਓਰੈਟੀਕਲ ਪੋਰਸ਼ਨ ਦੀ ਕਰਾਂਗੇ, ਜਿਸ ਤਰ੍ਹਾਂ ਕਿ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੈ, ਅਤੇ ਸਿੱਖ ਮਿਸਲਾਂ ਦੀ ਵੀਡੀਓ ਜੇਕਰ ਤੁਸੀਂ ਨਹੀਂ ਦੇਖੀ, ਤੁਹਾਨੂੰ ਕਿਤੇ ਵੀ ਇਸ ਤਰ੍ਹਾਂ ਦੀ ਟ੍ਰਿਕ ਨਹੀਂ ਮਿਲਣੀ ਜਿਸ ਤਰ੍ਹਾਂ ਮੈਂ ਤੁਹਾਨੂੰ ਕਰਵਾਇਆ ਹੈ। ਅਤੇ ਇੱਕ ਵਾਰ ਦੇਖ ਲਿਆ, ਉਸ ਤੋਂ ਮਗਰੋਂ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ, ਕੋਈ ਵੀ ਬੁੱਕਸ ਚੋਂ ਪੜ੍ਹਨ ਦੀ ਲੋੜ ਨਹੀਂ ਪੈਣੀ। ਤੁਹਾਨੂੰ ਕੀ ਹੈ, ਐਜ਼ it's ਉਸੇ ਤਰ੍ਹਾਂ ਹੀ ਪੇਪਰ ਦੇ ਵਿੱਚ ਕਰੋਗੇ ਤੁਸੀਂ। ਸਮਾਰਟਨੈਸ ਅਪਰੋਚ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ ਕਰਵਾਈ ਜਾਂਦੀ ਹੈ। ਤਾਂ ਦੋਸਤੋ, ਹੁਣ ਜੋ ਆਪਾਂ ਇੱਥੇ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤਾਂ ਆਪਾਂ ਦੇਖ ਲਈਏ ਕਿ ਅਸੀਂ ਕੀਤਾ ਕੀ ਕੀ ਹੈ। ਤਾਂ ਜੀਵਨੀਆਂ ਤੇ ਰਚਨਾਵਾਂ ਨਾਲ ਸੰਬੰਧਿਤ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਕਰ ਲਿਆ, ਗੁਰੂ ਅੰਗਦ ਦੇਵ ਜੀ ਵੀ ਕਰ ਲਿਆ, ਸ਼੍ਰੀ ਗੁਰੂ ਰਾਮਦਾਸ ਜੀ ਵੀ ਕਰ ਲਿਆ, ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਕਰ ਲਿਆ। ਮਤਲਬ ਕਿ ਇਹਨਾਂ ਦੀਆਂ ਵੀਡੀਓਜ਼ ਤੁਹਾਨੂੰ ਐਮ ਸੀ ਕਿਊ ਬੇਸਡ ਹਨ, ਜੋ ਕਿ ਪੇਪਰ ਵਿੱਚ ਵਾਰ-ਵਾਰ ਪੁੱਛੇ ਜਾਂਦੇ ਹਨ, ਤੁਹਾਨੂੰ ਮਿਲ ਜਾਣਗੇ। ਦੋਸਤੋ, ਜਿੰਨੇ ਵੀ ਕੁਐਸਚਨ ਕਰਵਾਏ ਜਾਣਗੇ ਇੱਥੇ ਪੀ ਵਾਈ ਕਿਊ ਹੋਣਗੇ, ਉਹ ਕੋਈ ਵੀ ਫਾਲਤੂ ਕੁਐਸਚਨ ਮਾਡਲ ਟੈਸਟ ਪੇਪਰ ਦਾ ਨਹੀਂ ਹੋਵੇਗਾ, ਪ੍ਰੀਵੀਅਸ ਈਅਰ ਕੁਐਸਚਨ ਹੋਣਗੇ ਸਾਰੇ। ਤਾਂ ਦੋਸਤੋ, ਵਿਰੋਧਾਰਥਕ ਸ਼ਬਦ ਨਹੀਂ ਦੇਖੇ ਤਾਂ ਇਹਨਾਂ ਨੂੰ ਦੇਖ ਲੈਣਾ, ਸਮਾਨਾਰਥਕ ਸ਼ਬਦ ਅਜੇ ਨਹੀਂ ਕਰਵਾਏ, ਮੁਹਾਵਰੇ ਨਹੀਂ ਕਰਾਏ, ਅਖਾਣ ਨਹੀਂ ਕਰਾਏ, ਸ਼ਬਦ ਭੇਦ ਨਹੀਂ ਕਰਾਏ। ਤੁਹਾਨੂੰ ਮੈਂ ਇਹ ਦੱਸ ਦੇਵਾਂ, ਕਈ ਵਾਰ ਕੁਐਸਚਨ ਆ ਜਾਂਦਾ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਇਹ ਅੱਠ ਪ੍ਰਕਾਰ ਦੇ ਹੁੰਦੇ ਹਨ। ਕਿਹੜੇ ਕਿਹੜੇ, ਇਹ ਤੁਹਾਨੂੰ ਵੀਡੀਓ ਜਦੋਂ ਬਣਾਵਾਂਗਾ ਉਸ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅਗੇਤਰ ਪਿਛੇਤਰ ਇਹ ਵੀ ਤੁਹਾਨੂੰ ਕਰਵਾਵਾਂਗਾ, ਵਚਨ ਬਦਲੋ, ਲਿੰਗ ਬਦਲੋ, ਵਿਸ਼ਰਾਮ ਚਿੰਨ੍ਹ, ਸ਼ਬਦਾਂ ਵਾਕਾਂ ਨੂੰ ਸ਼ੁੱਧ ਕਰਕੇ ਲਿਖੋ, ਵੈਰੀ ਇੰਪੋਰਟੈਂਟ ਦੋਸਤੋ, ਪੇਪਰ ਦੇ ਵਿੱਚ ਇਹ ਆਉਂਦਾ ਹੀ ਆਉਂਦਾ ਹੈ।
ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ। ਤਾਂ ਦੋਸਤੋ, ਇਹ ਜੋ ਕੀ ਹੈ, ਤੁਹਾਨੂੰ ਮੈਂ ਟਰਾਂਸਲੇਸ਼ਨ ਕਰਵਾ ਦਿੱਤੀ ਸੀ, ਤਾਂ ਇਹ ਟੌਪਿਕ ਆਪਣਾ ਹੋ ਚੁੱਕਿਆ ਹੈ। ਅੱਜ ਆਪਾਂ ਗੱਲ ਕਰਾਂਗੇ ਅੰਕਾਂ ਦੀ। ਗੱਲ ਕੀਤੀ ਜਾਵੇ ਤਾਂ ਦੋਸਤੋ, ਗੁਰਮੁਖੀ ਅੱਖਰਾਂ ਦੇ ਬਾਰੇ ਤੁਹਾਨੂੰ ਮੈਂ ਇਸ ਦੇ ਨਾਲ ਹੀ ਕਰਵਾ ਦਿੱਤਾ ਸੀ, ਮਤਲਬ ਕਿ ਅੰਕ ਆਪਣੇ ਹੋ ਚੁੱਕੇ ਹਨ ਦੋਸਤੋ। ਦਿਨਾਂ ਦਾ, ਮਹੀਨਿਆਂ ਦਾ, ਇਹ ਕੀ ਆ, ਮਹੀਨਿਆਂ ਦੀ ਗੱਲ ਅੱਜ ਆਪਾਂ ਕਰਾਂਗੇ ਅਤੇ ਅੰਕ ਅਤੇ ਦਿਨ ਬਾਰੇ ਵੀ ਤੁਹਾਨੂੰ ਦੁਬਾਰਾ ਵੀਡੀਓ ਮਿਲੇਗੀ ਅਤੇ ਉਹ ਉਸ ਤਰ੍ਹਾਂ ਦੀ ਵੀਡੀਓ ਹੋਵੇਗੀ ਜੋ ਪੇਪਰ ਦੇ ਵਿੱਚ ਕੁਐਸਚਨ ਆਉਂਦੇ ਹਨ, ਭਾਵੇਂ ਮੈਂ ਉਹ ਸ਼ਾਰਟ ਸ਼ਾਰਟ ਦੇ ਵਿੱਚ ਪਾਵਾਂ ਤੇ ਜਾਂ ਉਹ ਲੌਂਗ ਵੀਡੀਓ 'ਚ ਦੱਸਾਂ, ਬਟ ਕਰਾਵਾਂਗਾ ਉਹੀ ਜੋ ਪੇਪਰ ਦੇ ਵਿੱਚ ਪਹਿਲਾਂ ਆਇਆ ਹੋਇਆ ਹੈ। ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ, ਇਸ ਦੀ ਗੱਲ ਵੀ ਆਪਾਂ ਕਰਾਂਗੇ। ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ, ਮਤਲਬ ਕੀ ਹੈ, ਪੇਪਰ ਬੀ ਹੈ ਜੋ ਪੰਜਾਬ ਜੀਕੇ ਹੈ, ਇਸ ਦੇ ਵਿੱਚ ਵੀ ਉਹ ਤੁਹਾਡੀ ਕਵਰ ਹੋ ਜਾਵੇਗੀ ਅਤੇ ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਪ੍ਰਸ਼ਨ, ਇਸ ਦੇ ਬਾਰੇ ਵੀ ਗੱਲ ਹੋ ਜਾਵੇਗੀ। ਮਤਲਬ ਕੀ ਹੈ, ਇਹ ਦੋਨੇ ਟੌਪਿਕ ਹਨ ਜੋ ਸਾਡੇ ਪੰਜਾਬ ਜੀਕੇ ਦੇ ਟੌਪਿਕ ਹਨ। ਇਹ ਕੀ ਹੈ? ਪੰਜਾਬ ਜੀਕੇ ਹੈ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਅੱਜ ਦਾ ਟੌਪਿਕ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਅਤੇ ਜੇਕਰ ਵੀਡੀਓ ਸਕਿਪ ਕਰ ਦਿੱਤੀ ਤਾਂ ਹੋ ਸਕਦਾ ਹੈ ਪੇਪਰ ਦੇ ਵਿੱਚ ਉਹ ਕੁਐਸਚਨ ਆ ਗਿਆ ਤਾਂ ਤੁਸੀਂ ਉਸ ਤੋਂ ਵਾਂਝੇ ਰਹਿ ਜਾਓ, ਤੁਹਾਡਾ ਇੱਕ ਨੰਬਰ ਘਟ ਗਿਆ। ਪੰਜਾਬੀ ਦੇ ਪੇਪਰ ਵਿੱਚੋਂ ਪੱਚੀ ਨੰਬਰ ਲੈਣੇ ਜ਼ਰੂਰੀ ਹਨ, ਸਾਰਿਆਂ ਨੂੰ ਪਤਾ ਹੈ ਦੋਸਤੋ, ਅਤੇ ਜੇਕਰ ਉਹੀ ਚੌਵੀ ਆ ਗਏ ਤਾਂ ਤੁਸੀਂ ਸੈਕਿੰਡ ਪੇਪਰ ਨਹੀਂ ਦੇ ਸਕੋਗੇ। ਤਾਂ ਦੇਖੋ ਦੋਸਤੋ, ਚੱਲਦੇ ਹਾਂ ਆਪਾਂ ਦੇਸੀ ਮਹੀਨਿਆਂ ਤੇ। ਦੇਸੀ ਮਹੀਨਿਆਂ ਤੇ ਜਾਣ ਤੋਂ ਪਹਿਲਾਂ ਕਹਿ ਦੇਵਾਂ ਦੋਸਤੋ ਤੁਹਾਨੂੰ ਕਿ ਜੇਕਰ ਚੈਨਲ ਤੇ ਨਿਊ ਵੀਵਰ ਹੋ, ਪਹਿਲੀ ਵਾਰ ਵੀਡੀਓ ਨੂੰ ਵਾਚ ਕਰ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ ਅਤੇ ਵੀਡੀਓ ਨੂੰ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਕਰ ਦੇਣਾ ਅਤੇ ਕਮੈਂਟ ਕਰਨਾ, ਆਪਦੇ ਵਿਊ ਕਮੈਂਟ ਬਾਕਸ ਵਿੱਚ ਦੱਸ ਕੇ ਜਾਣਾ ਦੋਸਤੋ। ਸਭ ਤੋਂ ਪਹਿਲਾਂ ਕਹਿੰਦਾ ਹੈ ਚੇਤ। ਆਪਾਂ ਦੇਖਿਆ ਇੱਥੇ ਕਿ ਦੇਸੀ ਮਹੀਨੇ ਹੈ, ਤਾਂ ਦੋਸਤੋ ਹੁਣ ਚੇਤ ਹੈ। ਚੇਤ ਦਾ ਕੁਐਸਚਨ ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਚੇਤ ਮਹੀਨਾ ਮਾਰਚ ਅਤੇ ਅਪ੍ਰੈਲ ਦੇ ਮਹੀਨੇ ਵਿੱਚ ਆਉਂਦਾ ਹੈ, ਯਾਦ ਰੱਖਣਾ ਹੈ ਦੋਸਤੋ। ਤਾਂ ਨਿਊ ਈਅਰ ਹੁੰਦਾ ਹੈ, ਜੋ ਨਿਊ ਈਅਰ ਹੈ ਦੇਸੀ ਮਹੀਨਿਆਂ ਦਾ, ਉਹ ਚੇਤ ਮਹੀਨਾ ਹੀ ਹੁੰਦਾ ਹੈ। ਮਤਲਬ ਕਿ ਸਭ ਤੋਂ ਪਹਿਲਾ ਮਹੀਨਾ ਜੋ ਦੇਸੀ ਮਹੀਨਿਆਂ ਦਾ ਹੁੰਦਾ ਹੈ, ਚੇਤ ਹੁੰਦਾ ਹੈ। ਤਾਂ ਇਹ ਤਾਂ ਦੋਸਤੋ ਆਉਂਦਾ ਹੀ ਆਉਂਦਾ ਹੈ ਪੇਪਰ ਦੇ ਵਿੱਚ। ਹੁਣ ਤੁਸੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਕੁਐਸਚਨ ਬਣ ਸਕਦੇ ਹਨ। ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਪਹਿਲਾ ਕੁਐਸਚਨ ਇਹੀ ਬਣ ਸਕਦਾ ਹੈ ਕਿ ਪਹਿਲਾ ਮਹੀਨਾ ਕਿਹੜਾ ਹੈ। ਹੋਰ ਕੁਐਸਚਨ ਦੀ ਗੱਲ ਕੀਤੀ ਜਾਵੇ, ਅਖੀਰਲਾ ਮਹੀਨਾ ਕਿਹੜਾ ਹੈ, ਉਹ ਕਿਹੜਾ ਮਹੀਨਾ ਹੈ ਜੋ ਬਿਲਕੁਲ ਅਖੀਰ ਵਿੱਚ ਆਉਂਦਾ ਹੈ। ਨਵਾਂ ਸਾਲ ਦੇਸੀ ਮਹੀਨਿਆਂ ਦਾ ਕਿੱਥੋਂ ਸ਼ੁਰੂ ਹੁੰਦਾ ਹੈ, ਫਿਰ ਕੁਐਸਚਨ ਉਹੀ ਆ ਜਾਵੇਗਾ। ਕਿਹੜਾ ਮੇਲਾ ਕਿਹੜਾ ਮੇਲਾ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਇਹ ਕੁਐਸਚਨ ਬਣ ਜਾਵੇਗਾ। ਅਤੇ ਕਰਮਵਾਰ ਅੱਗੇ ਤੋਂ ਪਿੱਛੇ ਜਾਂ ਪਿੱਛੇ ਤੋਂ ਅੱਗੇ, ਮਤਲਬ ਕਿ ਇਹ ਵੱਧਦੇ ਕਰਮ ਵੱਲ ਜਾਂ ਘਟਦੇ ਕਰਮ ਵੱਲ ਦੇਸੀ ਮਹੀਨਿਆਂ ਨੂੰ ਲਿਖੋ। ਇਸ ਤਰ੍ਹਾਂ ਦੇ ਕੁਐਸਚਨ ਬਣਦੇ ਹਨ ਦੋਸਤੋ ਦੇਸੀ ਮਹੀਨਿਆਂ ਦੇ। ਤਾਂ ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਚੇਤ ਦਾ ਮਹੀਨਾ ਸਰ ਜੀ ਹੁੰਦਾ ਹੈ ਮਾਰਚ ਐਂਡ ਅਪ੍ਰੈਲ ਦੇ ਵਿੱਚ। ਅਤੇ ਦੋਸਤੋ ਤੁਹਾਨੂੰ ਮੈਂ ਦੱਸ ਦੇਵਾਂ ਪਤੇ ਦੀ ਗੱਲ ਕਿ ਇੱਕੋ ਇੱਕ ਤਿਉਹਾਰ ਹੈ ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਮਤਲਬ ਕਿ ਤਿਉਹਾਰ ਤਾਂ ਸਾਰੇ ਹੀ ਇੰਪੋਰਟੈਂਟ ਹਨ, ਬਟ ਐਗਜ਼ਾਮੀਨਰ ਦਾ ਬਹੁਤ ਫੇਵਰੇਟ ਕੁਐਸਚਨ ਹੈ ਅਤੇ ਉਹ ਕਿਹੜਾ ਹੈ? ਉਹ ਹੈ ਦੋਸਤੋ ਜਰਗ ਦਾ ਮੇਲਾ। ਜਰਗ ਦਾ ਮੇਲਾ ਬਹੁਤ ਵਧੀਆ ਕੀ ਹੈ, ਇਸ ਚੋਂ ਕੁਐਸਚਨ ਪੁੱਛੇ ਜਾਂਦੇ ਹਨ। ਕਿਸ ਮਾਤਾ ਦੀ ਕੀ ਹੈ ਸਨਮਾਨ ਵਜੋਂ ਜਰਗ ਦਾ ਮੇਲਾ ਮਨਾਇਆ ਜਾਂਦਾ ਹੈ? ਮਾਤਾ ਸ਼ੀਤਲਾ ਦੇਵੀ। ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ। ਕਿਸ ਦਾ ਪ੍ਰਸ਼ਾਦ ਮਿਲਦਾ ਹੈ? ਗੁਲਗੁਲਿਆਂ ਦਾ ਪ੍ਰਸ਼ਾਦ ਮਿਲਦਾ ਹੈ। ਇਹ ਕਿੱਥੇ ਮਨਾਇਆ ਜਾਂਦਾ ਹੈ? ਜਰਗ ਪਿੰਡ, ਪਾਇਲ ਤਹਿਸੀਲ, ਜ਼ਿਲ੍ਹਾ ਲੁਧਿਆਣਾ ਵਿਖੇ ਇਹ ਮਨਾਇਆ ਜਾਂਦਾ ਹੈ। ਤਾਂ ਦੋਸਤੋ ਜੇ ਪੇਪਰ 'ਚ ਆ ਗਿਆ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਸ ਨੂੰ ਗਲਤ ਕਰੋਗੇ। ਤਾਂ ਇਹ ਕੀ ਹੈ? ਚੇਤ ਦਾ ਮਹੀਨਾ ਸੀ, ਮਾਰਚ ਐਂਡ ਅਪ੍ਰੈਲ ਇਸ ਦਾ ਸਹੀ ਆਨਸਰ ਹੈ। ਦੋਸਤੋ ਹਾਈ ਲੈਵਲ ਦਾ ਜਦੋਂ ਕੁਐਸਚਨ ਬਣਿਆ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ ਕਿ ਚੇਤ ਮਹੀਨਾ ਮਾਰਚ ਅਤੇ ਅਪ੍ਰੈਲ ਦੇ ਵਿੱਚ ਆਉਂਦਾ ਹੈ। ਤਾਂ ਕੀ ਹੈ, ਇਸ ਤਰ੍ਹਾਂ ਦਾ ਕੁਐਸਚਨ ਬਣੇਗਾ ਕਿ ਮਾਰਚ ਅਤੇ ਅਪ੍ਰੈਲ ਵਿੱਚ ਕਿਹੜਾ ਦੇਸੀ ਮਹੀਨਾ ਆਉਂਦਾ ਹੈ, ਇਹ ਕੁਐਸਚਨ ਬਣ ਸਕਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਮਤਲਬ ਕਿ ਅਗਲਾ ਮਹੀਨਾ ਹੈ ਜੋ ਵਿਸਾਖ। ਹੁਣ ਯਾਦ ਕਰੀਏ ਨਾ, ਚੇਤ ਤੋਂ ਬਾਅਦ ਕੀ ਆਉਂਦਾ ਹੈ? ਵਿਸਾਖ ਆਉਂਦਾ ਹੈ। ਵਿਸਾਖ ਅਪ੍ਰੈਲ ਅਤੇ ਮਈ ਮਹੀਨੇ ਦੇ ਵਿੱਚ ਹੁੰਦਾ ਹੈ। ਇਹ ਦੋਸਤੋ ਪੇਪਰ 'ਚ ਪੁੱਛਿਆ ਜਾਵੇਗਾ, ਕਿਉਂ? ਕਿਉਂਕਿ ਵਿਸਾਖੀ ਹੈ ਜੋ ਜੋ ਕਿ ਜਿੱਥੇ ਕਣਕ ਦੀ ਵਾਢੀ ਹੁੰਦੀ ਹੈ, ਕੁਐਸਚਨ ਸਿੱਧਾ ਆਉਂਦਾ ਹੈ ਵਿਸਾਖੀ 'ਚ ਕੀ ਹੁੰਦਾ ਹੈ। ਵਿਸਾਖ ਦਾ ਮਹੀਨਾ ਕਿਉਂ ਇੰਪੋਰਟੈਂਟ ਹੈ? ਕਿਉਂਕਿ ਉਸ ਸਮੇਂ ਕੀ ਹੈ, ਕਿਸਾਨ ਕਣਕ ਦੀ ਵਾਢੀ ਕਰਦਾ ਹੈ। ਤਾਂ ਵਿਸਾਖ ਕਦੋਂ, ਵਿਸਾਖੀ ਕਦੋਂ ਹੁੰਦੀ ਹੈ? ਅਪ੍ਰੈਲ ਮਈ। ਮਤਲਬ ਕੀ ਹੈ ਸਰ ਜੀ, ਸਾਨੂੰ ਪਤਾ ਹੈ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਹੁੰਦਾ ਹੈ, ਤਾਂ ਵਿਸਾਖ ਦਾ ਮਹੀਨਾ ਯਾਦ ਰੱਖਣਾ। ਚੇਤ ਤੋਂ ਬਾਅਦ ਕੀ ਹੁੰਦਾ ਹੈ? ਵਿਸਾਖ।
ਦੋਸਤੋ ਬਸ ਚੇਤ ਮਹੀਨੇ ਨੂੰ ਯਾਦ ਰੱਖਣਾ, ਮਾਰਚ ਅਪ੍ਰੈਲ ਤੇ ਵਿਸਾਖ ਅਪ੍ਰੈਲ ਤੋਂ ਸਟਾਰਟ ਹੁੰਦਾ ਹੈ ਤੇ ਮਈ 'ਚ ਕੀ ਹੈ, ਖਤਮ ਹੁੰਦਾ ਹੈ। ਤਾਂ ਅੱਗੇ ਦੇਖਿਆ ਜਾਵੇ, ਕਹਿੰਦਾ ਹੈ ਜੇਠ। ਹੁਣ ਜੇਠ ਹੈ, ਇਹ ਕੀ ਹੈ? ਮਈ ਅਤੇ ਜੂਨ। ਦੋਸਤੋ, ਇਸ ਦੀ ਸਭ ਤੋਂ ਵਧੀਆ ਟ੍ਰਿਕ ਇਹ ਹੈ ਕਿ ਜੇਠ ਮਹੀਨੇ ਦੇ ਵਿੱਚ ਕੀ ਹੈ, ਗਰਮੀ ਹੁੰਦੀ ਹੈ ਤੇ ਗਰਮੀ ਤੋਂ ਯਾਦ ਰੱਖਣਾ ਹੈ ਜੂਨ ਦਾ ਮਹੀਨਾ। ਬਟ ਤੁਸੀਂ ਕਹਿਣਾ ਉਸ ਤੋਂ ਇੱਕ ਮਹੀਨਾ ਪਹਿਲਾਂ ਜਿਹੜਾ ਹੁੰਦਾ ਹੈ ਮਈ ਹੁੰਦਾ ਹੈ। ਮਈ ਤੋਂ ਕੀ ਹੈ, ਜੇਠ ਦਾ ਅਧਿਕਾਰ ਹੋ ਜਾਂਦਾ ਹੈ। ਮਤਲਬ ਕੀ ਹੈ, ਜੇਠ ਮਹੀਨਾ ਮਈ ਅਤੇ ਜੂਨ ਦੇ ਵਿੱਚ ਹੁੰਦਾ ਹੈ। ਇਹ ਗੱਲ ਤੁਸੀਂ ਯਾਦ ਰੱਖਣੀ ਹੈ ਦੋਸਤੋ। ਅੱਗੇ ਹੈ ਹਾੜ। ਹਾੜ ਹੈ ਜੋ ਹਾੜ ਮਹੀਨੇ ਦੇ ਵਿੱਚ ਗਰਮੀ ਬਹੁਤ ਅੱਤ ਦੀ ਹੁੰਦੀ ਹੈ, ਤਾਂ ਕੀ ਹੈ, ਜੂਨ ਤੋਂ ਸ਼ੁਰੂ ਹੋਵੇਗਾ ਤੇ ਜੁਲਾਈ ਤੇ ਖਤਮ ਹੋਵੇਗਾ। ਦੋਸਤੋ, ਹਾੜ ਦਾ ਦੇਖੋ ਦੋਸਤੋ ਇੱਥੇ ਟ੍ਰਿਕ ਹੈ, ਹਾਹਾ ਹੈ ਜੋ ਇਸ ਤਰ੍ਹਾਂ ਪੈਂਦਾ ਹੈ। ਇਸ ਤਰ੍ਹਾਂ ਕੀ ਹੈ, ਜੇ ਵੀ ਪੈਂਦੀ ਹੈ, ਤਾਂ ਜੇ ਤੋਂ ਕੀ ਯਾਦ ਰੱਖਣਾ ਹੈ ਅਸੀਂ? ਜੂਨ ਯਾਦ ਰੱਖਣਾ ਹੈ। ਬਸ ਦੋਸਤੋ, ਪੇਪਰ ਦੇ ਵਿੱਚ ਹਾੜ ਦਿਸ ਗਿਆ ਤਾਂ ਤੁਸੀਂ ਇਸ ਕੁੰਡੀ ਤੋਂ ਸਿੱਧਾ ਅਨੁਮਾਨ ਲਾ ਲਿਓ ਕਿ ਜੂਨ ਮਹੀਨਾ ਹੀ ਹੋਇਆ। ਦੋਨੇ ਕੀ ਆ, ਜੇ ਤੋਂ ਸ਼ੁਰੂ ਹੋਣਗੇ, ਇੱਕ ਜੂਨ ਇੱਕ ਜੁਲਾਈ। ਜੁਲਾਈ ਜੂਨ ਪਿਆ ਹੋਇਆ ਗਲਤ, ਅਸੀਂ ਸਿੱਧਾ ਹੀ ਕਰ ਦੇਵਾਂਗੇ ਕਿਉਂਕਿ ਪਹਿਲਾ ਮਹੀਨਾ ਜੂਨ ਦਾ ਆਉਂਦਾ ਹੈ, ਛੇਵਾਂ ਮਹੀਨਾ ਤੇ ਸੱਤਵਾਂ ਮਹੀਨਾ। ਤਾਂ ਦੋਸਤੋ, ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੇਸੀ ਮਹੀਨਿਆਂ ਦੇ ਵਿੱਚ ਵੀ ਆਪਾਂ ਟ੍ਰਿਕ ਨੂੰ ਇੰਪਲੀਮੈਂਟ ਕਰ ਦਿੱਤਾ ਤਾਂ ਕੀ ਹੈ, ਸੌਖਾ ਹੋ ਗਿਆ। ਦੂਜੀ ਗੱਲ ਦੋਸਤੋ, ਤੁਹਾਨੂੰ ਮੈਂ ਬਾਅਦ ਵਿੱਚ ਦੱਸਾਂਗਾ, ਐਂਡ ਤੇ ਦੱਸਾਂਗਾ, ਜੋ ਕਿ ਬਹੁਤ ਹੀ ਇੰਪੋਰਟੈਂਟ ਹੈ ਦੇਸੀ ਮਹੀਨਿਆਂ ਨੂੰ ਯਾਦ ਕਰਨ ਦੀ ਗੱਲ, ਉਹ ਤੁਹਾਨੂੰ ਮੈਂ ਐਂਡ ਤੇ ਦੱਸਾਂਗਾ ਦੋਸਤੋ। ਅੱਗੇ ਕਹਿੰਦਾ ਹੈ ਸਾਉਣ। ਸਾਉਣ ਮਹੀਨਾ ਹੈ ਜੋ ਕੀ ਹੁੰਦਾ ਹੈ ਉਦੋਂ? ਉਦੋਂ ਸਰ ਜੀ ਲੱਗਦੀਆਂ ਹਨ ਤੀਆਂ। ਸਾਉਣ ਮਹੀਨਾ ਦੇ ਵਿੱਚ ਤੀਆਂ ਲੱਗਦੀਆਂ ਹਨ। ਤਾਂ ਕਦੋਂ ਹੁੰਦਾ ਹੈ ਇਹ? ਯਾਦ ਰੱਖਣਾ ਹੈ ਜੁਲਾਈ ਅਤੇ ਅਗਸਤ ਦੇ ਵਿੱਚ ਹੁੰਦਾ ਹੈ, ਕਿਉਂਕਿ ਜੂਨ 'ਚ ਮਾਨਸੂਨਾਂ ਆ ਜਾਂਦੀਆਂ ਹਨ। ਪਹਿਲਾਂ ਕੀ ਆ, ਉਹ ਬਹੁਤ ਜ਼ਿਆਦਾ ਵਰਖਾ ਹੁੰਦੀ ਹੈ, ਜੁਲਾਈ ਦੇ ਵਿੱਚ ਥੋੜ੍ਹਾ ਜਿਹਾ ਜਾ ਕੇ ਘੱਟ ਜਾਂਦੀਆਂ ਹਨ। ਤਾਂ ਸਾਉਣ ਮਹੀਨਾ ਕੀ ਆ, ਯਾਦ ਰੱਖਣਾ ਹੈ। ਉੱਥੇ ਤੁਹਾਨੂੰ ਜੂਨ ਆਪਸ਼ਨ 'ਚ ਨਹੀਂ ਮਿਲੇਗੀ, ਜੁਲਾਈ ਅਗਸਤ ਮਿਲੇਗਾ। ਤਾਂ ਕੀ ਆ, ਸਿੱਧਾ ਹੀ ਟਿਕ ਕਰਕੇ ਆ ਜਾਣਾ, ਕਿਉਂਕਿ ਪ੍ਰੀਵੀਅਸ ਈਅਰ ਕੁਐਸਚਨ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਜੁਲਾਈ ਅਗਸਤ ਹੀ ਪਾਇਆ ਹੋਇਆ ਹੈ। ਕਾਫੀ ਕੁਐਸਚਨ ਮੈਂ ਦੇਖੇ ਹਨ, ਜ਼ਿਆਦੇ ਪੀ ਮਾਸਟਰ ਕੇਡਰ ਦੇ ਪੇਪਰ ਵਿੱਚ ਇਹ ਕੁਐਸਚਨ ਪੁੱਛੇ ਜਾਂਦੇ ਹਨ, ਤਾਂ ਈ ਟੀ ਟੀ ਵਾਲਿਆਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨ ਵਾਲੇ ਹਨ। ਅੱਗੇ ਦੇਖਿਆ ਜਾਵੇ ਦੋਸਤੋ, ਕਹਿੰਦਾ ਹੈ ਭਾਦੋਂ। ਭਾਦੋਂ ਹੈ ਦੋਸਤੋ, ਤਾਂ ਕੀ ਹੈ, ਭਾਦੋਂ ਦਾ ਮਹੀਨਾ ਹੈ। ਭਾਦੋਂ ਦਾ ਮਹੀਨਾ ਹੈ ਤਾਂ ਦੋਸਤੋ ਇੱਕ ਪਿੱਛੇ ਰਹਿ ਗਿਆ ਕਿ ਆਪਾਂ ਚੇਤ ਦੀ ਗੱਲ ਕੀਤੀ ਹੈ।
ਤਾਂ ਦੋਸਤੋ, ਹੁਣੇ ਪਿੱਛੇ ਜੇ ਟੱਪ ਕੇ ਹਟੀ ਹੈ ਹੋਲੀ, ਹੋਲੀ ਜਾਂ ਹੋਲਾ ਮਹੱਲਾ, ਤਾਂ ਇਹ ਕੀ ਹੈ? ਚੇਤ ਦੇ ਮਹੀਨੇ ਵਿੱਚ ਹੀ ਮਨਾਈ ਜਾਂਦੀ ਹੈ। ਯਾਦ ਰੱਖਣਾ ਦੋਸਤੋ, ਹੋਲੀ ਕੀ ਹੈ? ਮਾਰਚ ਦੇ ਵਿੱਚ ਮਨਾਈ ਜਾਂਦੀ ਹੈ, ਮਾਰਚ ਅਪ੍ਰੈਲ ਹੁੰਦਾ ਹੈ ਉਦੋਂ ਚੇਤ ਦੇ ਮਹੀਨੇ ਵਿੱਚ ਹੀ ਮਨਾਈ ਜਾਂਦੀ ਹੈ। ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ, ਪੇਪਰ ਦੇ ਵਿੱਚ ਜੋ ਕਿ ਰੀਸੈਟ ਹੋ ਕੇ ਹਟਿਆ ਹੋਵੇ ਉਹੀ ਚੀਜ਼ ਪੁੱਛੀ ਜਾਂਦੀ ਹੈ, ਕੋਈ ਫਾਲਤੂ ਚੀਜ਼ ਨਹੀਂ ਪੁੱਛੀ ਜਾਂਦੀ। ਤਾਂ ਦੋਸਤੋ, ਆਪਾਂ ਭਾਦੋਂ ਤੇ ਸੀ, ਭਾਦੋਂ ਭਾਦੋਂ ਦਾ ਮਹੀਨਾ ਹੈ ਜੋ ਅਗਸਤ ਸਤੰਬਰ ਦੇ ਵਿੱਚ ਹੁੰਦਾ ਹੈ, ਯਾਦ ਰੱਖਣਾ ਹੈ। ਭਾਦੋਂ ਦਾ ਮਹੀਨਾ ਅਗਸਤ ਸਤੰਬਰ 'ਚ ਹੁੰਦਾ ਹੈ, ਇਹ ਯਾਦ ਰੱਖਣਾ ਹੈ ਦੋਸਤੋ। ਤਾਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਐਂਡ ਤੇ ਮੈਂ ਇੱਕ ਬਹੁਤ ਹੀ ਤੁਹਾਡੇ ਲਈ ਪਤੇ ਦੀ ਗੱਲ ਦੱਸਾਂਗਾ, ਜੋ ਕਿ ਦੇਸੀ ਮਹੀਨਿਆਂ ਦੇ ਵਿੱਚ ਜਦੋਂ ਤੁਸੀਂ ਉਹ ਇੰਪਲੀਮੈਂਟ ਕਰੋਗੇ ਤਾਂ ਤੁਸੀਂ ਈਜ਼ੀਲੀ ਕੀ ਹੈ ਬਾਰਾਂ ਦੇ ਵਿੱਚੋਂ ਛੇ ਸੱਤ ਮਹੀਨੇ ਤਾਂ ਯਾਦ ਕਰ ਹੀ ਲਵੋਗੇ। ਹੋ ਸਕਦਾ ਤੁਸੀਂ ਬਾਰਾਂ ਦੇ ਬਾਰਾਂ ਮਹੀਨੇ ਹੀ ਯਾਦ ਕਰ ਲਓ। ਤਾਂ ਦੋਸਤੋ, ਉਹ ਜੇਕਰ ਟ੍ਰਿਕ ਦੇਖਣੀ ਹੈ ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ ਪੇਪਰ A ਦੇ ਲਈ। ਅੱਗੇ ਕਹਿੰਦਾ ਹੈ ਅੱਸੂ। ਅੱਸੂ ਹੈ ਜੋ ਮਤਲਬ ਕੀ ਹੈ, ਇਹ ਸਤੰਬਰ ਅਤੇ ਅਕਤੂਬਰ ਦੇ ਵਿੱਚ ਹੁੰਦਾ ਹੈ ਅੱਸੂ। ਤਾਂ ਇਸ ਤੋਂ ਪਹਿਲਾਂ ਕਿਹੜਾ ਕੀਤਾ ਸੀ ਆਪਾਂ? ਭਾਦੋਂ ਕੀਤਾ ਸੀ। ਭਾਦੋਂ ਤੋਂ ਬਾਅਦ ਕੀ ਆ ਗਿਆ? ਅੱਸੂ ਆ ਗਿਆ। ਤਾਂ ਦੋਸਤੋ, ਇਹ ਯਾਦ ਰੱਖਣਾ ਸਤੰਬਰ ਅਤੇ ਅਕਤੂਬਰ ਦੇ ਵਿੱਚ ਹੁੰਦਾ ਹੈ। ਪੇਪਰ ਦੇ ਵਿੱਚ ਅੱਸੂ ਬਹੁਤ ਘੱਟ ਪੁੱਛਿਆ ਜਾਂਦਾ ਹੈ, ਇਸ ਲਈ ਕੀ ਹੈ ਅਸੀਂ ਇਸ ਨੂੰ ਇਗਨੋਰ ਵੀ ਕਰ ਦਈਏ ਤਾਂ ਚੱਲੇਗਾ, ਬਟ ਕੀ ਹੈ ਵੈਸੇ ਤਾਂ ਤੁਸੀਂ ਇਸ ਨੂੰ ਨਾਲ ਲੈ ਕੇ ਹੀ ਚੱਲੋ, ਐਗਜ਼ਾਮੀਨਰ ਦਾ ਪਤਾ ਨਹੀਂ ਕੀ ਪੁੱਛ ਲਵੇ ਉੱਥੇ, ਤਿਆਰੀ ਪੂਰੀ ਕਰਕੇ ਜਾਓ ਪੇਪਰ ਦੇ ਵਿੱਚ। ਤਾਂ ਅੱਸੂ ਸਤੰਬਰ ਅਕਤੂਬਰ, ਅੱਗੇ ਆ ਗਿਆ ਕੱਤਕ। ਕੱਤਕ ਆ ਗਿਆ, ਕੀ ਆ ਗਿਆ? ਸਾਡੀ ਦੀਵਾਲੀ ਆ ਗਈ। ਇਹ ਯਾਦ ਰੱਖਣਾ ਦੋਸਤੋ, ਤਿਉਹਾਰਾਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਬਹੁਤ ਸੌਖਾ ਰਹੇਗਾ। ਅਕਤੂਬਰ ਨਵੰਬਰ 'ਚ ਵੀ ਹੁੰਦੀ ਹੈ, ਨਵੰਬਰ ਦਸੰਬਰ 'ਚ ਵੀ ਹੁੰਦੀ ਹੈ। ਤਾਂ ਤੁਸੀਂ ਕੱਤਕ ਜਾਂ ਮੱਘਰ ਦੋਨੇ ਯਾਦ ਰੱਖ ਸਕਦੇ ਹੋ। ਤਾਂ ਕੱਤਕ ਵੀ ਆ ਗਿਆ ਅਕਤੂਬਰ ਨਵੰਬਰ 'ਚ। ਤੇ ਅੱਗੇ ਗੱਲ ਕੀਤੀ ਜਾਵੇ ਮੱਘਰ, ਤਾਂ ਮੱਘਰ ਦੀ ਗੱਲ ਕੀਤੀ ਜਾਵੇ ਇਹ ਹੁੰਦਾ ਹੈ ਸਰ ਜੀ ਨਵੰਬਰ ਦਸੰਬਰ ਦੇ ਵਿੱਚ। ਹੁਣ ਇਸ ਤੋਂ ਅੱਗੇ ਕੀ ਹੈ? ਬਹੁਤ ਸੌਖਾ ਹੈ ਦੋਸਤੋ। ਦੇਖੋ, ਮਾਘੀ ਦਾ ਮੇਲਾ ਲੱਗਦਾ ਹੈ। ਜੇਕਰ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਹੋ ਤਾਂ ਵੀ ਪਤਾ ਹੋਵੇਗਾ, ਜੇਕਰ ਪੰਜਾਬ ਹਿਸਟਰੀ ਪੜ੍ਹੀ ਹੈ, ਖਿਦਰਾਣੇ ਦੀ ਢਾਬ ਤੇ ਕੀ ਹੈ ਚਾਲੀ ਮੁਕਤਿਆਂ ਦੀ ਕੀ ਹੈ ਬਹਾਦਰੀ ਤੇ ਜਦੋਂ ਸ਼ਹੀਦੀ ਪ੍ਰਾਪਤ ਕੀਤੀ ਤਾਂ ਇੱਕ ਮੇਲਾ ਲੱਗਦਾ, ਉਹ ਕੀ ਹੈ ਮਾਘੀ ਦਾ ਮੇਲਾ ਹੁੰਦਾ ਹੈ। ਤਾਂ ਬਸ ਇਹੀ ਯਾਦ ਰੱਖਣੀ ਹੈ ਕਿ ਆਹ ਤਾਂ ਲੋਹੜੀ ਤਾਂ ਸਾਰੇ ਪੰਜਾਬ ਵਿੱਚ ਮਨਾਈ ਜਾਂਦੀ ਹੈ। ਲੋਹੜੀ ਤਾਂ ਕਹਿੰਦੇ ਹਨ ਪੋਹ ਰਿੱਧੀ ਮਾਘ ਖਾਧੀ। ਪੋਹ ਰਿੱਧੀ ਦਾ ਮਤਲਬ ਕੀ ਹੈ? ਦਸੰਬਰ ਜਨਵਰੀ ਦਾ ਮਹੀਨਾ ਹੁੰਦਾ ਹੈ ਜਦੋਂ ਕਿ ਲੋਹੜੀ ਹੁੰਦੀ ਹੈ, ਤਾਂ ਤੇਰਾਂ ਜਾਂ ਚੌਦਾਂ ਤਰੀਕ ਤੋਂ ਤਾਂ ਕੀ ਹੈ ਮੇਲਾ ਹੀ ਸਟਾਰਟ ਹੋ ਜਾਂਦਾ, ਮਤਲਬ ਕਿ ਮਾਘੀ ਚੜ੍ਹ ਜਾਂਦੀ ਹੈ। ਤਾਂ ਬਸ ਪੋਹ ਤੋਂ ਯਾਦ ਰੱਖਣਾ ਹੈ ਲੋਹੜੀ। ਤਾਂ ਲੋਹੜੀ ਕਦੋਂ ਹੁੰਦੀ ਹੈ ਸਾਡੀ? ਦਸੰਬਰ ਦੇ ਵਿੱਚ ਹੁੰਦੀ ਹੈ। ਅਤੇ ਉਸ ਤੋਂ ਅੱਗੇ ਕਿਹੜਾ ਹੁੰਦਾ ਹੈ ਮਹੀਨਾ? ਮਾਘ ਹੁੰਦਾ ਹੈ। ਮਾਘ ਕਦੋਂ ਹੁੰਦਾ ਹੈ? ਜਨਵਰੀ ਜਾਂ ਫਰਵਰੀ ਦੇ ਵਿੱਚ ਹੁੰਦਾ ਹੈ। ਤਾਂ ਇਸ ਦੇ ਵਿੱਚ ਦੋਸਤੋ ਬਸੰਤ ਰੁੱਤ ਹੈ, ਬਸੰਤ ਰੁੱਤ ਵੀ ਆ ਜਾਂਦੀ ਹੈ ਜਨਵਰੀ ਫਰਵਰੀ ਜਾਂ ਫਰਵਰੀ ਮਾਰਚ ਦੇ ਵਿੱਚ ਆ ਜਾਂਦੀ ਹੈ, ਮਤਲਬ ਕਿ ਫੱਗਣ ਦੇ ਵਿੱਚ ਵੀ ਇਹ ਆ ਜਾਂਦੀ ਹੈ। ਦੋਸਤੋ ਨੈਕਸਟ ਹੈ ਜੋ ਫੱਗਣ ਹੈ। ਫੱਗਣ ਕੀ ਹੈ? ਸਾਡਾ ਲਾਸਟ ਮੰਥ ਹੈ ਦੇਸੀ ਮਹੀਨਿਆਂ ਦਾ, ਤਾਂ ਇਸ ਨੂੰ ਤਾਂ ਲੈ ਕੇ ਹੀ ਚੱਲਣਾ ਹੈ। ਦੇਸੀ ਮਹੀਨਿਆਂ ਦਾ ਅਖੀਰਲਾ ਮਹੀਨਾ ਕਿਹੜਾ ਹੁੰਦਾ ਹੈ? ਫੱਗਣ ਹੁੰਦਾ ਹੈ। ਬਸੰਤ ਰੁੱਤ ਕਿਸ ਵਿੱਚ ਮਨਾਈ ਜਾਂਦੀ ਹੈ? ਜਾਂ ਤਾਂ ਮਾਘ ਜਾਂ ਕੀ ਹੈ ਇਹਦੇ ਵਿੱਚ ਫੱਗਣ ਵਿੱਚ ਹੁੰਦੀ ਹੈ। ਦੋਸਤੋ ਇਹ ਯਾਦ ਰੱਖਣਾ ਹੈ, ਬਸੰਤ ਪੰਚਮੀ ਹੈ ਜੋ ਫੱਗਣ ਦੇ ਵਿੱਚ ਜਾਂ ਮਾਘ ਵਿੱਚ ਮਨਾਈ ਜਾਂਦੀ ਹੈ। ਤੇ ਇਹ ਮਹੀਨਾ ਕਦੋਂ ਤੋਂ ਕਦੋਂ ਤੱਕ ਹੈ? ਇਹ ਦੋਸਤੋ ਯਾਦ ਰੱਖਣਾ ਫਰਵਰੀ ਤੋਂ ਮਾਰਚ ਤੱਕ। ਹੁਣ ਕੁਐਸਚਨ ਇਹ ਬਣ ਗਿਆ ਦੋਸਤੋ ਕਿ ਦੇਸੀ ਮਹੀਨਿਆਂ ਦਾ ਇਹਨਾਂ ਵਿੱਚੋਂ ਕਿਸ ਵਿੱਚ ਸ਼ੁਰੂਆਤ ਹੁੰਦੀ ਹੈ, ਤਾਂ ਆਪਸ਼ਨਾਂ ਉੱਥੇ ਇੰਗਲਿਸ਼ ਵਿੱਚ ਦੇ ਦੇਵੇਗਾ। ਤਾਂ ਦੋਸਤੋ ਯਾਦ ਰੱਖਣਾ ਹੈ ਮਾਰਚ ਅਪ੍ਰੈਲ ਤੋਂ ਦੇਸੀ ਮਹੀਨਾ ਸ਼ੁਰੂ ਹੁੰਦਾ ਹੈ ਅਤੇ ਫਰਵਰੀ ਮਾਰਚ ਵਿੱਚ ਦੇਸੀ ਮਹੀਨਾ ਖਤਮ ਹੁੰਦਾ ਹੈ। ਦੋਸਤੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ ਇਹ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਉਸ ਦੀ ਜੋ ਮੈਂ ਸਟਾਰਟਿੰਗ ਵਿੱਚ ਵੀ ਕਹੀ ਸੀ, ਵਿੱਚ ਵਿਚਾਲੇ ਵੀ ਕਹੀ ਸੀ ਕਿ ਤੁਹਾਨੂੰ ਇੱਕ ਟ੍ਰਿਕ ਦੱਸਾਂਗਾ। ਤਾਂ ਦੋਸਤੋ ਤੁਸੀਂ ਕਰਨਾ ਹੈ ਆਪਦਾ ਡੇਟ ਆਫ ਬਰਥ, ਕਿਹੜੇ ਮਹੀਨੇ ਤੁਹਾਡਾ ਜਨਮ ਹੋਇਆ, ਤੁਹਾਡੇ ਪੇਰੈਂਟਸ ਦਾ, ਤੁਹਾਡੀ ਸਿਸਟਰ ਦਾ, ਤੁਹਾਡੇ ਦਾਦਾ ਦਾਦੀ ਦਾ, ਇੱਥੇ ਤੱਕ ਸੀਮਿਤ ਰਹੋ, ਬਾਕੀ ਗਾਂਹ ਨੂੰ ਨਾ ਜਾਓ। ਜੇਕਰ ਜਾ ਸਕਦੇ ਹੋ ਤਾਂ ਚਲੇ ਜਾਣਾ। ਤਾਂ ਦੋਸਤੋ ਉਹਨਾਂ ਦਾ ਦੇਖਣਾ ਕਿਹੜੇ ਮਹੀਨੇ ਵਿੱਚ ਜਨਮ ਹੋਇਆ ਤੇ ਨਾਲ ਤੁਸੀਂ ਦੇਸੀ ਮਹੀਨੇ ਨੂੰ ਕੋਰਿਲੇਟ ਕਰਕੇ ਚੱਲਣਾ ਤੇ ਤੁਸੀਂ ਪੇਪਰ ਦੇ ਲਈ ਕੀ ਹੈ ਉਹਨਾਂ ਦਾ ਜਨਮ ਦਿਨ ਦੇਸੀ ਮਹੀਨੇ ਦੇ ਅਕੋਰਡਿੰਗ ਕਰਨਾ, ਤਾਂ ਦੇਸੀ ਮਹੀਨੇ ਈਜ਼ੀਲੀ ਯਾਦ ਹੋ ਜਾਣਗੇ। ਜਿਸ ਤਰ੍ਹਾਂ ਕਿ ਮੇਰਾ ਜਨਮ ਫਰਵਰੀ ਦੇ ਵਿੱਚ ਹੋਇਆ ਸੀ, ਤਾਂ ਮੈਂ ਕਹਿ ਦਿੱਤਾ ਕਿ ਫੱਗਣ ਦੇ ਵਿੱਚ ਹੋਇਆ ਸੀ, ਕਿਉਂਕਿ ਦੋਸਤੋ ਜਦੋਂ ਚੌਦਾਂ ਤਰੀਕ ਹੋ ਜਾਂਦੀ ਹੈ ਮਹੀਨੇ ਦੀ ਤਾਂ ਉਦੋਂ ਕੀ ਆ ਤੇਰਾਂ ਜਾਂ ਚੌਦਾਂ 'ਤੇ ਦੇਸੀ ਮਹੀਨਾ ਨਵਾਂ ਸਟਾਰਟ ਹੋ ਜਾਂਦਾ ਹੈ। ਤਾਂ ਮਤਲਬ ਕੀ ਆ ਅੱਧੀ ਫਰਵਰੀ ਤੇ ਕੀ ਆ ਅੱਧੀ ਜਨਵਰੀ ਦੇ ਵਿੱਚ ਕੀ ਆ ਫੱਗਣ ਮਹੀਨਾ ਆ ਜਾਂਦਾ, ਸੌਰੀ ਅੱਧੀ ਫਰਵਰੀ ਤੋਂ ਸਟਾਰਟ ਹੋ ਕੇ ਅੱਧੇ ਮਾਰਚ ਤੱਕ ਕੀ ਆ ਜਾਂਦਾ ਹੈ, ਫੱਗਣ ਮਹੀਨਾ ਆ ਜਾਂਦਾ ਹੈ। ਤਾਂ ਦੋਸਤੋ ਤੁਸੀਂ ਵੀ ਇਸੇ ਤਰ੍ਹਾਂ ਯਾਦ ਰੱਖਣੀ ਹੈ, ਦੇਸੀ ਮਹੀਨਿਆਂ ਨੂੰ ਯਾਦ ਕਰਨ ਦੀ ਟ੍ਰਿਕ ਹੈ ਇਹ। ਅਦਰਵਾਈਜ਼ ਰੱਟਾ ਤਾਂ ਲਗਾਉਣਾ ਪਵੇਗਾ। ਜੇਕਰ ਰੱਟੇ ਤੋਂ ਬਚਣਾ ਹੈ, ਕ੍ਰੈਮਿੰਗ ਤੋਂ ਬਚਣਾ ਹੈ, ਤਾਂ ਇਸ ਤਰ੍ਹਾਂ ਯਾਦ ਰੱਖੋ। ਪ੍ਰੈਕਟੀਕਲੀ ਕੁਛ ਵੀ ਕਰੋਗੇ ਤਾਂ ਤੁਸੀਂ ਕਦੇ ਵੀ ਨਹੀਂ ਭੁੱਲੋਗੇ। ਜਿਸ ਤਰ੍ਹਾਂ ਕਿਹਾ ਜਾਂਦਾ ਹੈ ਹਿਸਟਰੀ ਜੀਓਗ੍ਰਾਫੀ ਪੜ੍ਹਨੀ ਹੈ ਤਾਂ ਮੈਪ ਰਾਹੀਂ ਪੜ੍ਹੋ, ਬਟ ਜੇਕਰ ਦੇਸੀ ਮਹੀਨੇ ਯਾਦ ਕਰਨੇ ਹਨ ਤਾਂ ਇਹਨਾਂ ਦਾ ਵੀ ਇੱਕ ਮੈਪ ਹੋਣਾ ਚਾਹੀਦਾ, ਇੱਕ ਦਾਇਰਾ ਹੋਣਾ ਚਾਹੀਦਾ ਹੈ। ਉਹ ਕੀ ਹੈ ਤੁਹਾਨੂੰ ਮੈਂ ਦੱਸ ਦਿੱਤੀ ਹੈ ਕਿ ਆਪਦਾ, ਆਪਦੇ ਪੇਰੈਂਟਸ ਦਾ, ਆਪਦੇ ਦਾਦਾ ਦਾਦੀ ਦਾ, ਆਪਦੀ ਸਿਸਟਰ the date of birth ਤੁਸੀਂ ਦੇਸੀ ਮਹੀਨਿਆਂ ਦੇ ਅਕੋਰਡਿੰਗ ਯਾਦ ਕਰੋ, ਤਾਂ ਬਹੁਤ ਹੀ ਈਜ਼ੀਲੀ ਤੁਸੀਂ ਇਸ ਨੂੰ ਯਾਦ ਕਰ ਲਓਗੇ। ਅਤੇ ਇੱਕ ਚੀਜ਼ ਹੋਰ ਦੱਸ ਦਿੱਤੀ ਕਿ ਦੇਸੀ ਮਹੀਨੇ ਹਮੇਸ਼ਾ ਮਹੀਨੇ ਦੇ ਅੱਧ ਤੋਂ ਸਟਾਰਟ ਹੁੰਦੇ ਹਨ ਤੇ ਅੱਧ ਤੇ ਹੀ ਖਤਮ ਹੁੰਦੇ ਹਨ। ਇਸ ਕਰਕੇ ਦੋਸਤੋ, ਜੇਕਰ ਮਾਘ ਦੀ ਗੱਲ ਕੀਤੀ ਜਾਵੇ, ਜਨਵਰੀ ਤੇ ਫਰਵਰੀ, ਮਤਲਬ ਕੀ ਹੈ, ਚੌਦਾਂ ਜਨਵਰੀ ਤੋਂ ਸਟਾਰਟ ਹੋ ਕੇ ਤੇਰਾਂ ਫਰਵਰੀ ਤੱਕ ਇਹ ਖਤਮ ਹੋ ਗਿਆ ਹੋਵੇਗਾ ਜਾਂ ਚੌਦਾਂ ਫਰਵਰੀ ਤੇ ਖਤਮ ਹੋ ਗਿਆ ਹੋਵੇਗਾ। ਤਾਂ ਇਸ ਕਰਕੇ ਕੀ ਹੈ, ਮਾਘ ਮਹੀਨਾ ਇਹਨਾਂ ਦੋਨਾਂ ਦੇ ਵਿਚਕਾਰ ਦਾ ਸਮਾਂ ਹੁੰਦਾ ਹੈ। ਤਾਂ ਦੋਸਤੋ, ਹੋਰ ਗੱਲ ਦੱਸਾਂ ਤੁਹਾਨੂੰ ਮੈਂ, ਇੱਕ ਕੁਐਸਚਨ ਬਣ ਸਕਦਾ ਹੈ ਪੰਜਾਬੀ ਸੱਭਿਆਚਾਰ ਦਾ ਕਿ ਸੰਗਰਾਂਦ ਕਦੋਂ ਹੁੰਦੀ ਹੈ। ਵੈਸੇ ਤਾਂ ਸਾਰਿਆਂ ਨੂੰ ਪਤਾ ਹੋਵੇਗਾ ਸੰਗਰਾਂਦ ਕਦੋਂ ਹੁੰਦੀ ਹੈ। ਜਦੋਂ ਦੇਸੀ ਮਹੀਨਾ ਨਵਾਂ ਚੜ੍ਹਦਾ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਸੰਗਰਾਂਦ ਕਿਹਾ ਜਾਂਦਾ ਹੈ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ, ਤਾਂ ਇਸ ਨੂੰ ਯਾਦ ਕਰਨਾ ਹੈ। ਇਹ ਕੀ ਹੈ? ਸੰਗਰਾਂਦ ਮਤਲਬ ਕੀ ਹੈ? ਦੇਸੀ ਮਹੀਨਾ ਜੇਕਰ ਮਾਘ ਸਟਾਰਟ ਹੋਇਆ ਹੈ, ਇੱਕ ਮਾਘ ਨੂੰ ਕੀ ਹੋਵੇਗੀ? ਸੰਗਰਾਂਦ ਹੋਵੇਗੀ। ਇੱਕ ਫੱਗਣ ਨੂੰ ਕੀ ਹੋਵੇਗੀ? ਸੰਗਰਾਂਦ ਹੋਵੇਗੀ। ਤਾਂ ਦੋਸਤੋ, ਇਹ ਸੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਦੇਸੀ ਮਹੀਨੇ, ਇਹਨਾਂ ਦੇ ਵਿੱਚੋਂ ਕੁਐਸਚਨ ਬਣਨਗੇ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ। ਹੁਣ ਆਪਾਂ ਕ੍ਰੋਨੋਲੋਜੀਕਲ ਮਤਲਬ ਕਰਮਵਾਰ ਇਹਨਾਂ ਨੂੰ ਕਰਦੇ ਹਾਂ। ਦੇਖੋ ਦੋਸਤੋ, ਸਭ ਤੋਂ ਪਹਿਲਾਂ ਟਿਪਸ ਤੇ ਯਾਦ ਕਰਨਾ ਹੈ ਇਹ। ਸਭ ਤੋਂ ਪਹਿਲਾਂ ਆਉਂਦਾ ਹੈ ਸਰ ਜੀ ਸਾਡਾ ਚੇਤ, ਚੇਤ ਤੋਂ ਬਾਅਦ ਚੇਤ ਹੋ ਗਿਆ, ਵਿਸਾਖ ਹੋ ਗਿਆ, ਫਿਰ ਹੋ ਗਿਆ ਜੇਠ, ਫਿਰ ਹਾੜ, ਫਿਰ ਸਾਉਣ, ਭਾਦੋਂ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਫੱਗਣ। ਫੱਗਣ ਤੇ ਆ ਕੇ ਰੁਕ ਜਾਣਾ ਹੈ ਦੋਸਤੋ। ਤਾਂ ਇਸ ਤਰ੍ਹਾਂ ਤੁਸੀਂ ਇਹ ਬਾਰਾਂ ਦੇ ਬਾਰਾਂ ਮਹੀਨੇ ਆਪਦੀ ਟਿਪਸ ਤੇ ਯਾਦ ਕਰੋਗੇ ਤਾਂ ਈਜ਼ੀਲੀ ਹੋ ਜਾਵੇਗਾ। ਜਿਸ ਤਰ੍ਹਾਂ ਕਿ ਦੇਖਦੇ ਦੇਖਦੇ ਕਰ ਵਿੱਚ ਵਿੱਚ ਇਹ ਵੀ ਪਤਾ ਕਰਨਾ ਕਿ ਕਿਹੜਾ ਮੇਲਾ, ਜੇਕਰ ਤੁਹਾਨੂੰ ਯਾਦ ਹੈ ਇਸ ਮਹੀਨੇ ਇਹ ਮਹੀਨਾ, ਇਸ ਮਹੀਨੇ ਆਹ ਦੇਸੀ ਮਹੀਨਾ ਹੁੰਦਾ ਹੈ ਤੇ ਉਦੋਂ ਇਹ ਤਿਉਹਾਰ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਡੇਟ ਆਫ ਬਰਥ ਤੁਸੀਂ ਯਾਦ ਕਰੋ ਕਿ ਮਾਘ ਮਹੀਨੇ ਤੁਹਾਡਾ ਡੇਟ ਆਫ ਬਰਥ ਹੈ। ਜੇਕਰ ਤੁਹਾਡਾ ਜਨਵਰੀ ਫਰਵਰੀ ਦੇ ਵਿਚਕਾਰ ਜੇ ਆਉਂਦਾ ਹੈ, ਜੇਕਰ ਆਉਂਦਾ ਹੈ ਨੌ ਜਨਵਰੀ ਨੂੰ ਤਾਂ ਕੀ ਆ, ਪੋਹ ਦੇ ਵਿੱਚ ਆ ਗਿਆ, ਆ ਸੌਰੀ ਹਾਂ ਫਿਰ ਪੋਹ 'ਚ ਆ ਗਿਆ। ਜੇਕਰ ਕੀ ਆ ਮਾਘ ਦੀ ਗੱਲ ਕਰੀਏ ਤਾਂ ਫਿਰ ਕੀ ਆ ਪੰਦਰਾਂ ਜਨਵਰੀ ਆ ਗਿਆ। ਤਾਂ ਇਸ ਤਰ੍ਹਾਂ ਯਾਦ ਕਰੋ ਨਾ ਤੁਸੀਂ, ਈਜ਼ੀਲੀ ਯਾਦ ਕਰ ਲਓਗੇ ਤੁਸੀਂ। ਪੰਦਰਾਂ ਇੱਥੇ ਕੀ ਆ ਪੰਦਰਾਂ ਜਨਵਰੀ ਆ ਗਿਆ, ਤਾਂ ਪੰਦਰਾਂ ਜਨਵਰੀ ਤੋਂ ਪੰਦਰਾਂ ਫਰਵਰੀ ਤੱਕ ਕੀ ਆ ਤੇਰਾਂ ਫਰਵਰੀ ਤੱਕ ਮਾਘ ਮਹੀਨਾ ਹੋ ਜਾਵੇਗਾ। ਜੇਕਰ ਫੋਰ ਐਗਜ਼ਾਮਪਲ ਮੈਂ ਗੱਲ ਕੀਤੀ ਹੈ ਦੋਸਤੋ, ਤਾਂ ਵੈਸੇ ਤਾਂ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਅੱਗੇ ਪਿੱਛੇ ਹੁੰਦਾ ਰਹਿੰਦਾ ਹੈ, ਜਿਸ ਤਰ੍ਹਾਂ ਕਿ ਇਸ ਵਾਰ ਦੀਵਾਲੀ ਬਹੁਤ ਅੱਗੇ ਚਲੀ ਗਈ ਸੀ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।